ਕਿ ਧਰਮ ਯੁੱਧ ਮੋਰਚੇ ਦੀ ਅਰਦਾਸ ਅਨੰਦਪੁਰ ਸਾਹਿਬ ਦੇ ਮਤੇ ਲਈ ਸੀ। ਅਕਾਲੀ ਦੋਸ਼ ਲਾਉਂਦੇ ਨੇ, ਮੈਂ ਇਹ ਅਖਤਿਆਰ ਕਰ ਲਿਆ ਰਸਤਾ। ਤੇ ਨਾਲ ਹੀ ਮੈਂ ਇਹ ਐਲਾਨ ਆਂਦੇ ਕਾਹਦੇ ਵਾਸਤੇ ਕੀਤਾ ਕਿ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਨੌਜਵਾਨ ਤੇ ਤਿੰਨ ਤਿੰਨ ਰਿਵਾਲਵਰ ਤੇ ਇੱਕ ਇੱਕ ਮੋਟਰਸਾਈਕਲਾਂ ਤੇ ਕਿੰਨੇ ਪਿੰਡ ਨੇ ਸਾਨੂੰ ਸਵਾਲ ਕੀਤਾ। ਅਸੀਂ ਆਖਿਆ 12,000 ਤੋਂ ਉੱਪਰ। ਆਂਦੇ ਜੇ 12,000 ਵੀ ਹੋਣ ਤੇ ਫਿਰ 36,000 ਫੌਜ ਜਿਹੜੀ ਆ, ਉਹ ਮੈਂ ਛਾਪੜੀਆਂ ਵਾਲੇ ਮਾਰਨ ਵਾਸਤੇ ਤੇ ਤਿਆਰ ਨਹੀਂ ਕੀਤੀ, ਉਹ ਹਿੰਦ ਸਟੇਟ ਦੇ ਨਾਲ ਟੱਕਰ ਲੈਣ ਵਾਸਤੇ ਤਿਆਰ ਕੀਤੀ ਆ। ਤੇ ਕਹਿੰਦੇ ਹੁਣ ਤੇ ਮੈਂ ਇਹ ਵੀ ਕਹਿ ਦਿੱਤਾ ਕਿ ਹਰ ਸਿੱਖ ਜਿਹੜਾ ਵਾ ਹਥਿਆਰਬੰਦ ਹੋਵੇ। ਤੇ ਸਿੱਖਾਂ ਦੀ ਗਿਣਤੀ ਕਿੰਨੀ ਆ? ਅਸੀਂ ਆਖਿਆ 1.5 ਕਰੋੜ। ਆਂਦੇ ਫਿਰ 1.5 ਕਰੋੜ ਫੌਜ ਕਾਹਦੇ ਵਾਸਤੇ ਆ? ਸੋ ਇਹ ਸੀ ਸੰਤ ਜਰਨੈਲ ਸਿੰਘ ਦੀ ਖਾਲਸਾ ਦੀ ਵਿਚਾਰਧਾਰਾ, ਇਹ ਸੀ ਅਕਾਲੀ ਦਲ ਦੀ ਹਰੀ ਝੰਡੀ, ਇਹ ਸੀ ਹਿੰਦੁਸਤਾਨ ਦੀਆਂ ਸਮੂਹ ਪਾਰਟੀਆਂ ਦੀ ਹਮ ਸਲਾਹ ਹੋ ਕੇ ਇੰਦਰਾ ਗਾਂਧੀ ਤੇ ਦਬਾਅ।